ਜਦੋਂ ਤੋਂ ਉਹ ਹੁੰਗਾਰਾ ਭਰ ਗਿਆ ਹੈ, ਸਿਖਰ ਤੇ ਇਸ਼ਕ ਹੈ ਨਿੱਖਰ ਗਿਆ ਹੈ। ਤੇਰੇ ਹਾਸੇ 'ਚ ਕੀ ਜਾਦੂਗਰੀ ਹੈ, ਤੇਰੇ ਹਾਸੇ 'ਚ ਕੀ ਜਾਦੂਗਰੀ ਹੈ, ਜੋ ਪੱਥਰ ਵਿੱਚ ਹਰਾਰਤ ਭਰ ਗਿਆ ਹੈ। ਮੇਰੇ ਹੱਥਾਂ 'ਚ ਚੱਪੂ ਰਹਿ ਗਏ ਨੇ, ਮੇਰੇ ਹੱਥਾਂ 'ਚ ਚੱਪੂ ਰਹਿ ਗਏ ਨੇ, ਤੇ ਹੁੰਦਾ ਰੇਤ ਇਹ ਸਾਗਰ ਗਿਆ ਹੈ। ਜਿਹਦੇ ਤੇ ਮਰਦਾ ਮਰਦਾ ਮਰ ਗਿਆ ਸਾਂ, ਉਹਦੇ ਬਿਨ ਸਰਦਾ ਸਰਦਾ ਸਰ ਗਿਆ ਹੈ। ਗਿਆ ਹੈ ਬਹੁਤ ਹੀ ਮਜਬੂਰ ਹੋ ਕੇ, ਗਿਆ ਹੈ ਬਹੁਤ ਹੀ ਮਜਬੂਰ ਹੋ ਕੇ, ਉਹ ਜਾਣਾ ਨਹੀਂ ਸੀ ਚਾਹੁੰਦਾ ਪਰ ਗਿਆ ਹੈ। ਉਹਦੀ ਰੂਹ ਕੋਲ ਮੇਰੇ ਰਹਿ ਗਈ ਹੈ, ਉਹਦੀ ਰੂਹ ਕੋਲ ਮੇਰੇ ਰਹਿ ਗਈ ਹੈ, ਉਹਦਾ ਕਲਬੂਤ ਸਹੁਰੇ ਘਰ ਗਿਆ ਹੈ। ਉਹਦੀ ਰੂਹ ਕੋਲ ਮੇਰੇ ਰਹਿ ਗਈ ਹੈ, ਉਹਦਾ ਕਲਬੂਤ ਸਹੁਰੇ ਘਰ ਗਿਆ ਹੈ। ਕਿ ਵਿਛੜ ਕੇ ਤੂੰ ਨਹੀਂ ਹੈ ਜਿਉਂਦਿਆਂ ਵਿੱਚ, ਵਿਛੜ ਕੇ ਤੂੰ ਨਹੀਂ ਹੈ ਜਿਉਂਦਿਆਂ ਵਿੱਚ, ਤੇਰਾ ਬਲਕਾਰ ਵੀ ਤਾਂ ਮਰ ਗਿਆ ਹੈ। ਸ਼ੁਕਰੀਆ।